ਆਜੇ ਜੋ ਪੰਚਾਇਤੀ ਚੋਣ 15 ਅਕਤੂਬਰ ਨੂੰ ਹੋਣ ਯੋਗ ਹੈ ਜੋ ਸਮਰਾਲਾ ਹਲਕਾ ਜੀ ਕਿੰਨੀਆਂ ਜੇ ਪੰਚਾਇਤਾਂ ਨੇ ਤੇ ਕਿੰਨੀਆਂ ਸਰਸਮਤੇ ਨਾਲ ਪੰਚਾਇਤਾਂ ਬਣਦੀਆਂ ਦੇਖੋ ਜੀ ਬੜੇ ਮਾਨ ਨਾਲ ਖੁਸ਼ ਹਾਂ ਵੀ ਜਿਹੜੀ ਇਹ ਇਲੈਕਸ਼ਨ ਹੋਣ ਜਾ ਰਹੀ ਹੈ ਇਹਦੇ ਵਿੱਚ ਜਿਹੜੀ ਪੰਜਾਬ ਵਿੱਚ ਸਭ ਤੋਂ ਪਹਿਲੀ ਸਹਿਮਤੀ ਹੋਈ ਹੈ ਸਮਤੀ ਹੋਈ ਹੈ ਪੰਚਾਇਤ ਦੀ ਮੇਰੇ ਬਿਧਾਨ ਸਭਾ ਹਲਕੇ ਸਮਰਾਲਾ ਦੀ ਤਪਰੀਆਂ ਬਿਲਚੋਈ ਤੇ ਬੜਾ ਮਾਣ ਵੀ ਮੈਨੂੰ ਮਹਿਸੂਸ ਹੋਇਆ ਤੇ ਮੈਂ ਬੜੇ ਮਾਨ ਨਾਲ ਕਹਿੰਦਾ ਵੀ 178 ਪੰਚਾਇਤਾਂ ਨੇ ਮੇਰੇ ਸਮਰਾਲਾ ਦੀਆਂ ਜਿਦੇ ਵਿੱਚ 58 ਸਵੰਜਾ ਪਿੰਡਾਂ ਦੀਆਂ ਸਹਿਮਤੀਆਂ ਸਭ ਤੋਂ ਸਭ ਤੋਂ ਲੋਕ ਸਰਪੰਚ ਹੋ ਗਏ ਨੇ ਤੇ ਬੜਾ ਬੁਧੀਆ ਲੋਕਾਂ ਦਾ ਜਦੋਂ ਲੋਕੀਂ ਸਮਝ ਦਾ ਗਲੇ ਨੇ ਵਧੀਆ ਫਸਲ ਅੰਦਰੇ ਤੇ ਵੀ ਇੱਕ ਸੈਂਪਤੀਆਂ ਹੋ ਗਏ ਸੀ ਕੁਝ ਕਰਨਾ ਰਿਹਾ ਜਿਹੜੀਆਂ ਰਹੀਆਂ ਪਰ ਫਿਰ ਵੀ 55 37 ਹੁਣ ਅਕ ਬਹੁਤ ਵੱਡਾ ਗੱਲ ਤੇ ਇੱਕ ਵੱਡਾ ਰੁਕਾਵਟ ਵਰਗਾ ਜਿਹੜੀ ਹੁਣ ਤੱਕ ਵੀ ਸਭ ਤੋਂ ਵੱਡਾ ਸੈਂਪਤੀਆਂ ਸਨਲੀਆਂ ਹੋਈਆਂ ਨੇ ਇੱਕ ਰੀਵ ਦੇਸ਼ੋ ਟੈਬਿਊਸ਼ਨ ਬਣਦੀ ਦੀ ਹੈ ਤਾਂ ਬਕੇ ਦਾ ਜੇ ਕੰਫਰਮ ਜੇ ਇਹ ਕਿਵੇਂ ਕਿ ਮੁੱਖ ਮੰਤਰੀ ਭਗਵਾਨ ਸਿੰਘ ਨਾਮ ਦੇ ਪਰਵਾਸਾਂ ਦਾ ਕੀ ਕਰਨਾ ਹਾਂ ਬੜੀ ਵਧੀਆ ਅਪੀਲ ਕੀਤੀ ਸੀ ਇਹ ਹਮਨ ਸਾਹਿਬ ਦੇ ਵੀ ਪਾਰਟੀ ਬਾਡੀ ਤੋਂ ਉੱਠ ਕੇ ਜਿਹੜਾ ਸਰਪੰਚਾ ਪੱਟਦਾ ਬਣਾਇਓ ਤਪਾਕਸਰ ਦੇਖਦੇ ਆ ਵੀ ਢੜੇ ਬੰਦੀਆਂ ਬਣ ਜਾਂਦੀ ਸੀਗੀਆਂ ਕਿਸੇ ਸੋਨਾ ਦੇ ਟਾਈਮ ਤੇ ਜਿਹੜੀਆਂ ਲਗਭਗ 30 ਤੋਂ ਵੀ 20-22 ਸਾਲ ਚੱਲਦੀਆਂ ਰਹਿੰਦੀਆਂ ਸੀਗੀਆਂ ਤੇ ਮਾਨ ਸਾਹਿਬ ਨੇ ਅਪੀਲ ਕੀਤੀ ਸੀਗੀ ਪੰਜਾਬ ਦੇ ਲੋਕਾਂ ਨੂੰ ਵੀ ਜਿਹੜਾ ਸਰਪੰਚ ਆ ਸਰਪੰਚ ਕਿਸੇ ਪਾਰਟੀ ਦਾ ਨਾ ਪਿੰਡ ਦਾ ਸਰਪੰਚ ਬਣਾਇਓ ਤੇ ਲੋਕਾਂ ਨੇ ਬਾਕੀ ਵੀ ਸਾਰੀ ਗੱਲ ਨੂੰ ਮੰਨਿਆ ਵੀ ਆ ਬਾਕੀ ਚਲੋ ਹਲਕੇ ਦੀ ਬਹੀ ਪਰ ਮੈਂ ਕਹੂੰਗਾ ਵੀ ਬੜੇ ਸੁਝੇ ਲੋਕ ਨੇ ਮੇਰੇ ਸੰਬਾਲੇ ਹਲਕੇ ਦੇ ਜਿਨ੍ਹਾਂ ਨੇ ਸਭ ਤੋਂ ਵੱਧ ਸਹਿਮਤੀਆਂ ਦੀ ਗੱਲ ਗੱਲਾਂ ਕੰਪਨੀ ਗੱਲਾਂ ਦੇ ਜਿਹੜੇ ਪੰਚਾਇਤ ਸਰਪੰਚ ਬਣ ਆਇਨੇ ਪੰਚਾਇਤ ਦੇ ਉਬਦਾਲ ਸਵੇਰ ਹਲਕਾ ਸਮਾਜ ਜਮਾਤ ਹੈ ਜੀ ਜੇ ਉਹਨਾਂ ਨੂੰ ਦਿੱਕਤ ਹੁੰਦਾ ਕਿ ਜਦੋਂ ਸਾਲ ਸੰਪਤੀ ਹੋਣ ਲੱਗੀਆਂ ਤਾਂ ਵੀ ਰਸੂਲਤ ਕਰਨ ਬੰਦੇ ਜਾਂ ਪਿੰਡ ਦੇ ਜਿਹਨਾਂ ਨੇ ਹੋਣ ਨਹੀਂ ਦਿੱਤੀਆਂ ਆਪਣੇ ਸਵਾਤੀ ਦੇਖੋ ਵੀ ਬੜੀ ਗਲਤ ਗੱਲ ਆ ਮੇਰੇ ਉਮੀਦੇ ਤੇ ਕਈ ਪਿੰਡ ਹੈ ਜਿਹੇ ਹੈਗੇ ਨੇ ਜਿੱਥੇ ਬਿਲਕੁਲ ਸਹਿਮਤੀ ਹੋਣ ਤੋਂ ਬਾਅਦ ਪਿੰਡ ਦੇ ਵਿੱਚ ਗੀੜਾ ਵੀ ਦਿੱਤਾ ਤੇ ਸੌਹਾਂ ਖਾ ਕੇ ਬੰਦੇ ਮੁੱਕਰ ਕੇ ਬਣਾ ਰੌਂਗ ਆ ਇਹ ਜੋ ਕੁਝ ਵੀ ਹੋਇਆ ਤੇ ਜਿਨ੍ਹਾਂ ਨੇ ਇਹ ਸੰਪਤੀਆਂ ਹੋਣ ਦੇ ਵਿੱਚ ਰੋਕ ਲਾਈ ਆ ਮੈਂ ਲੋਕਾਂ ਨੂੰ ਕਹੂੰਗਾ ਵੀ ਡੱਟ ਕੇ ਵਿਰੋਧ ਕਰਿਓ ਉਹਨਾਂ ਦੇ ਵਿਰੁੱਧ ਬੁੱਟਾ ਪਾਓ ਤੇ ਜਿਹੜਾ ਬੰਦਾ ਸਹਿਮਤੀ ਹੋਈ ਸੀ ਉਹਨਾਂ ਨੂੰ ਜਿਤਾ ਕੇ ਜਿਹੜੇ ਪਿੰਡ ਦਾ ਸੰਸਰਚ ਜ਼ਰੂਰ ਬਣਾ ਦੋ ਜਿਵੇਂ ਕਿ ਜਿਵੇਂ ਕਿ ਮਾਨ ਸਾਹਿਬ ਨਾਲ ਮਤਨ ਚੱਕਿਆ ਹੋਇਆ ਮਾਨ ਸਾਹਿਬ ਨੇ ਕਿ 5 ਲੱਖ ਰਕਿਆ ਜੋ ਸਭ ਸਮੂਹ ਦੀ ਨਬਰੂਗੀ ਲੱਜਾਏ ਕਿਉਂਕਿ ਉਹਨਾਂ ਨੂੰ ਇਹ ਮਿਲੇਗਾ ਸਾਨੂੰ ਹਾਂਜੀ ਦੇਖੋ ਮਾਨ ਸਾਹਿਬ ਲਗਿਆ ਉਹ ਤਾਂ ਮਿਲੂਗਾ ਮਿਲੂਗਾ ਤੇ ਮੈਂ ਵੀ ਆਪਣੇ ਆਪਣੇ ਨੂੰ ਵਿਸ਼ਵਾਸ ਦਵਾਉਣਾ ਵੀ ਮੈਨੂੰ ਬੜਾ ਆਨੰਦ ਆਊਗਾ ਦੇਖੋ ਸਾਰੀ ਟੀਮ ਨਵੀਂ ਬਣਨੀ ਹੈ ਇਹਨਾਂ ਨਾਲ ਕੰਮ ਕਰਨ ਦਾ ਤੇ ਅਸੀਂ ਵੀ ਬੜੇ ਉਤਸ਼ਾਹਤ ਆ ਵੀ ਸਾਰੇ ਨਵੇਂ ਜਿਹੜੇ ਸਰਪੰਚ ਆਉਣਗੇ ਉਹਨਾਂ ਨਾਲ ਇੱਕ ਇੱਕ ਵਧੀਆ ਬਕਾਸਰੀ ਸੰਭਾਲੇ ਦਾ ਜਿਹੜੇ ਪਿੰਡਾਂ ਦੇ ਇਲੈਕਸ਼ਨ ਹੋ ਰਹੇ ਆ ਉਹਨਾਂ ਤੇ ਲੋਕਾਂ ਨੂੰ ਕੀ ਅਪੀਲ ਦੇਣਾ ਚਾਹੁੰਦੇ ਆ ਮੈਂ ਇਹੀ ਅਪੀਲ ਦਰੂੰਗਾ ਵੀ ਉਸ ਨੂੰ ਸਰਪੰਚ ਬਣਾਇਓ ਜਿਲ੍ਹਾ ਸਰਪੰਚ ਪਿੰਡ ਲਈ ਖੜੇ ਦੇਖੋ ਮੈਂ ਆਮ ਆਦਮੀ ਪਾਰਟੀ ਦਾ ਸਰਪੰਚ ਬਣਿਆ ਤੇ ਬਹੁਤ ਸਰਪੰਚ ਇਹੀ ਸੋਚ ਕੇ ਨਹੀਂ ਆਏ ਵਿੱਚ ਲਗਭਗ ਕਾਫੀ ਗਲਤੀ ਦੀ ਵੀ ਹਾਂ ਜਿਲ੍ਹਾ ਸਰਪ ਐਮ ਐਲ ਏ ਆ ਉਹ ਆਮ ਆਦਮੀ ਪਾਰਟੀ ਦਾ ਦੇਖੋ ਜਦੋਂ ਮੈਂ ਐਮ ਐਲ ਏ ਬਣ ਗਿਆ ਮੇਰੇ ਲਈ ਸਾਰੇ ਸਰਪੰਚ ਕੋ ਜ ਨੇ ਹੁਣ ਵੀ ਮੈਂ ਕਿਹਾ ਜਿਹੜਾ ਸਰਪੰਚ ਨਿਰਪੱਖ ਹੋ ਕੇ ਚੱਲੂਗਾ ਪਿੰਡ ਦੇ ਭਲੇ ਲਈ ਚੱਲੂਗਾ ਜੋ ਪਿੰਡ ਲਈ ਸੋਚੂਗਾ ਉਹਨੂੰ ਸਰਪੰਚ ਬਣੋ ਜਿਹੜਾ ਪਾਰਟੀ ਵਾਲਾ ਜਿਹੜੀ ਕਹਾਣੀਆਂ ਵੀ ਮੈਂ ਤਾਂ ਅੱਜ ਬਣ ਗਿਆ ਜੀ ਮੁੜ ਕੇ ਕੱਲੋਂ ਮੇਰੇ ਤੱਕ ਪਹੁੰਚ ਵੀ ਨਾ ਕਰੇ ਤੇ ਪਿੰਡਾਂ ਦਾ ਵਿਕਾਸ ਵੀ ਨਾ ਕਰਾਉ ਕਰੇ ਇਹ ਜਿਹੇ ਬੰਦਿਆਂ ਨੂੰ ਸਾਈਡ ਤੇ ਰੱਖ ਦਿਓ ਇਹਨਾਂ ਬੰਦਿਆਂ ਨੂੰ ਪਤਾ ਲੱਗੇ ਵੀ ਜੇ ਸਰਪੰਚਾ ਸਰਪੰਚ ਪਿੰਡ ਦਾ ਹੋਣਾ ਚਾਹੀਦਾ